ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਬੰਦਾ ਕਰਦਾ ਮੇਰੇ ਵੀਰੋ, ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌ ਸਾਢੇ ਨੌ ਵਜੇ, ਠੀਕ ਹੈ। ਚਲੋ ਕੋਈ ਨਾ, ਉੱਠਦੇ ਆ, ਘਰੇ ਚੱਲਦੇ ਆ, ਦੇਖਦੇ ਆ ਕੀ ਬਣਦਾ। ਨਾਲੇ ਇੱਧਰੋਂ ਲੀਓ ਨੂੰ ਲੈ ਚੱਲੇ, ਰੋਟੀ ਖਵਾ ਦਿਆਂਗੇ, ਨਾਲੇ ਖੇਤ ਵੀ ਹਨਾ ਆਪਣੇ ਕੰਮ ਵਾਲੇ ਬੰਦੇ ਦੀ ਰੋਟੀ ਫੜਾਵਾਂਗੇ। ਉੱਠੀਏ ਬਾਈ, ਚੱਲੀਏ। ਹਾਂਜੀ, ਉੱਠ ਗਏ ਜੀ। ਹੂੰ ਲਿਓ ਬੈਠਾ ਇਧਰ ਏਅਰਪੋਰਟ ਡੱਬੀ ਵੀ ਚੱਕ ਚੱਲ ਗਏ। ਨੀਂਦ ਬਹੁਤ ਚੰਗੀ ਆਉਂਦੀ ਹੈ ਸੱਚੀ। ਜਿੱਦਣ ਦੀ ਗੇਮ ਜੀ ਖੇਡਣ ਲੱਗਿਆ ਨਾ ਮੈਂ, ਸੌਣ ਦਾ ਸਵਾਦ ਹੀ ਆ ਜਾਂਦਾ। ਆ ਜਿਹੜਾ ਸੀ ਯਾਰ ਠੱਟ ਬਹੁਤ ਕਰਦਾ, ਮੈਂ ਕੰਮ ਕਰੀਏ ਉਹ ਅੰਦਰ ਆ ਕੇ। ਚੱਲ ਚੱਲ ਚੱਲਦੇ ਆ ਬਾਬੇ। ਓਏ ਗਰਮੀ ਬੜੀ ਹੋਈ ਪਈ ਹੈ ਬਾਈ। ਨਾ ਯਾਰ, ਬੜੇ ਭੈੜੇ ਦਿਨ ਲੱਗੇ ਬਾਬੇ ਸੱਚੀ, ਬਹੁਤ ਜ਼ਿਆਦਾ ਪੈ ਦਿੱਤਾ, ਬਹੁਤ ਜ਼ਿਆਦਾ ਹੀ ਗਰਮੀ। ਹਾਂਜੀ, ਪਹੁੰਚ ਗਏ ਜੀ। ਲੇਟ ਹੋ ਗਏ ਜੀ ਥੋੜਾ ਅੱਧਾ ਘੰਟਾ ਅੱਜ। ਕਿਹੜੀ ਆਹ ਕੋ ਬਾਬਾ? ਠੀਕ ਹੈ, ਅੱਛਾ। ਹੂੰ ਹੂੰ ਕਿਵੇਂ ਜੀ? ਅੱਛਾ ਜੀ। ਹਾਂਜੀ, ਚੱਲ ਬਈ ਘਰ ਨੂੰ। ਤੇ ਹੁਣ ਘਰੇ ਆ ਕੇ ਮਾਮੇ ਦੇ ਮੁੰਡੇ ਨੂੰ ਛੱਡ ਕੇ ਆਉਣਾ ਹਨਾ, ਪਿੰਡ ਥਰਾਜ ਵਾਲਾ, ਨਾਨਕਾ ਪਿੰਡ ਮਾਈ। ਇੱਕ ਮਿੰਟ, ਚੱਲਦੇ ਆ ਬਾਬੇ। ਹਾਂਜੀ, ਚੱਲੇ ਆ ਨਾਨਕੇ ਪਿੰਡ ਤੋਂ ਘਰ ਨੂੰ। ਮਾਮੇ ਦੇ ਮੁੰਡੇ ਨੂੰ ਛੱਡਣ ਆਏ ਸੀ ਭਾਈ, ਬ੍ਰਦਰ ਨੂੰ ਛੱਡਤਾ ਘਰੇ। ਪੰਜ ਮਿੰਟ ਹੀ ਬੈਠੇ ਨਾ ਬਸ, ਪਾਣੀ ਪੀਤਾ। ਮੈਂ ਵੀ ਘਰੇ ਕੰਮ ਆਣਾ, ਇੱਕ ਤਾਂ ਰਿਸ਼ਤੇਦਾਰ ਨੇ ਆਉਣਾ ਬਈ, ਤੇ ਇੱਕ ਜਾ ਕੇ ਚਾਹ ਚੂ ਵੀ ਫੜਾਉਣੀ ਆ। ਪਤਾ ਤੁਹਾਨੂੰ ਫਿਰ ਆਪਣਾ ਕੰਮ ਵਾਲੇ ਬੰਦਿਆਂ ਦਾ। ਚਲੋ ਚੱਲਦੇ ਆ ਬਸ ਥਰਾਜ ਵਾਲੇ ਇਸ ਟਾਈਮ ਥਰਾਜ ਤੋਂ ਲਾਲ ਬਾਈ ਤੋਂ ਬੀਦੂ ਵਾਲੇ ਤੋਂ ਮਾਨਾ ਬਸ, ਬਾਹਲਾ ਕੋਈ ਜ਼ਿਆਦੇ ਵਾਟ ਹੈ ਨਹੀਂ ਆਪਣੇ ਨਾਨਕੇ, ਪਹੁੰਚ ਜਾਂਗੇ ਪੰਦਰਾਂ ਮਿੰਟਾਂ 'ਚ ਘਰੇ। ਹਾਂਜੀ, ਪਹੁੰਚ ਗਏ ਸੀ ਜੀ ਘਰੇ, ਚੱਕ ਲਈ ਚਾਹ ਮੇਰੇ ਵੀਰੋ, ਠੀਕ ਹੈ। ਤੇ ਹੁਣ ਚੱਲਿਆ ਖੇਤ ਚਾਹ ਫੜਾਉਣ ਬਾਈ, ਮੈਂ ਫੇਰ ਛੇਤੀ ਛੇਤੀ ਮੁੜ ਕੇ ਘਰੇ ਆਉਣਾ ਹੋਊਗਾ। ਹਾਂਜੀ, ਪਹੁੰਚ ਗਏ ਖੇਤ। ਉਹ ਆਇਆ ਬਾਬਾ, ਚਾਹ ਪੀ ਲਾ।
ਓਹੋ, ਉਹਦਾ ਵਧੀਆ ਲੱਗਦਾ ਯਾਰ ਹਨਾ, ਪਰ ਮੋਟਰਸਾਈਕਲ ਹੋਵੇ ਥੋੜਾ ਚੰਗਾ, ਬਾਈਕ ਹੋਵੇ ਥੋੜੀ ਤਗੜੀ, ਤੇ ਸਫ਼ਰ ਕਰਨਾ ਹੀ ਵਧੀਆ ਲੱਗਦਾ ਇਕੱਲੇ ਨੂੰ, ਇਕੱਲਾ ਹੋਵਾਂ ਪਰ, ਠੀਕ ਹੈ ਕਿ ਨਹੀਂ? ਭਾਵੇਂ ਵਧੀਆ ਬਾਈਕ ਹੋਵੇ, ਭਾਵੇਂ ਵਧੀਆ ਕਾਰ ਹੋਵੇ, ਲੰਮੇ ਸਫ਼ਰ ਤੇ ਜਾਣਾ ਹੋਵੇ, ਇਕੱਲੇ ਨੇ। ਏਅਰਪੋਰਟ ਹੁਣ ਫੁੱਲ ਚਾਰਜ ਜਾਵਾਂ। ਲੱਗੇ ਹੁਣ ਗੀਤ ਮੱਠੇ ਜੀ ਸਰਜੀਤ ਭੁੱਲਰ ਵਰਗੇ ਦੇ, ਤੇ ਸਵਾਦ ਵੀ ਆ ਗਿਆ ਨਾ। ਐਸੇ ਕੋ ਬਣ ਆਉਂਦਾ ਯਾਰ, ਕਹਿੰਦਾ ਨੀਂਦ ਨਹੀਂ ਪੂਰੀ ਹੁੰਦੀ ਬਾਬੇ ਯਾਰ। ਚਲੋ, ਆਪ ਤਾਂ ਬਈ ਚਾਹ ਵੀ ਨਹੀਂ ਪੀਤੀ ਤੜਕੇ ਦੀ ਮੈਂ, ਗਿਆਰਾਂ ਬਾਰਾਂ ਵੱਜ ਗਏ। ਉਹ ਰਿਸ਼ਤੇਦਾਰ ਆਉਂਦੇ ਹੋਣਗੇ ਨਾ, ਬਾਈ ਆਉਂਦਾ ਹੋਣਾ ਇੱਥੇ ਦੋਦੇ ਤੋਂ ਯਾਰ। ਫੇਰ ਘਰੇ ਜਾਂਦੇ ਆ, ਫੇਰ ਖੇਤ ਆ ਜਾਂਗੇ ਦੋ ਵਾਲੀ ਚਾਹ ਵੇਲੇ ਨੂੰ। ਐਂ ਚੱਲੀ ਜਾਣਾ ਦਿਨ, ਐਂ ਟੱਪ ਜਾਂਦਾ ਗੇਮ ਖੇਡਣ ਦੀ ਰਾਇ ਵਿੱਚ। ਉਹ ਅੱਛਾ ਹਾਂ ਓਏ, ਅਮਰੀਕੀ ਕੋਲੇ ਵੀ ਜਾ ਕੇ ਆਉਣਾ ਸੀ। ਉਹ ਮੈਂ ਅਮਰੀਕੀ ਨੂੰ ਨਾ ਬਸ ਸਿੱਧਾ ਇੱਕ ਗੱਲ ਕਹਿ ਦੇਣੀ ਹੈ ਵੀ ਜਾਂ ਤਾਂ ਸਾਡਾ ਕਬੂਤਰ ਦੇ ਦੇ ਸਾਨੂੰ ਫੜ ਕੇ ਹਨਾ, ਤੇ ਵੀ ਸਾਤੋਂ ਗੇੜੇ ਜਿਹੇ ਨਹੀਂ ਵੱਜਦੇ, ਸਿੱਧਾ ਹੀ ਹਿਸਾਬ ਕਿਤਾਬ ਆ ਹਨਾ। ਵੀ ਭੈਣ ਕਿਹੜਾ ਲੰਡੂ ਤੁਰੇ ਫਿਰਦੇ ਆ ਵੀ ਇੱਕ ਕਬੂਤਰ ਪਿੱਛੇ ਹੀ ਤੇਰੇ ਕੋਲ ਮਿੰਨਤਾਂ ਕੱਢਾਂਗੇ ਤੇਰੀਆਂ। ਵੀ ਯਾਰ ਅਮਰੀਕਾ ਫੜ ਕੇ ਦੇਣਾ ਤਾਂ ਦੇ ਦੇ ਹਨਾ ਬਈ, ਕੋਈ ਸੌ ਦੋ ਸੌ ਕੋਈ ਚਾਰ ਸੌ ਰੁਪਈਏ ਪੰਜ ਸੌ ਰੁਪਈਆ ਲੈ ਲਈ, ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਤੇਰਾ ਮਾਨ ਤਾਨ ਕਰ ਦਿਆਂਗੇ। ਵੀ ਸਾਡੇ ਤੋਂ ਭਕਾਈ ਨਹੀਂ ਹੁੰਦੀ, ਨਾ ਜਿੱਦਿਆ ਹੁੰਦੀ ਹੈ, ਨਾ ਲੜਿਆ ਜਾਂਦਾ ਸਾਤੋਂ ਬਈ ਕਿਸੇ ਨਾਲ, ਸਿੱਧਾ ਹੀ ਹਿਸਾਬ ਕਿਤਾਬ ਹੈ ਹਨਾ। ਤੇ ਬਾਹਲੀ ਗੱਲ ਤੁਸੀਂ ਤਾਂ ਫਿਰ ਤਿੰਨ ਮਾਰਾਂਗੇ ਧੌਣ 'ਚ ਸਾਰੇ ਹੀ ਚੱਕ ਲਿਆਵਾਂਗੇ, ਵੀ ਸਾਰੇ ਕਿਹਨਾਂ ਲੈ ਆਵਾਂਗੇ ਉਹਦੇ ਡੁੱਕ ਕੇ ਖੁੱਡੇ 'ਚ ਜਿੰਨੇ ਹੋਏ, ਤੇ ਜਦੋਂ ਆਖਾਂਗੇ ਸਾਡਾ ਫੜ ਕੇ ਦੇ ਦੇ ਤੂੰ ਆਪਦੇ ਲੈ ਆਈ ਸਾਡੇ ਤੋਂ ਆ ਕੇ, ਫਿਰ ਐਂ ਕਰ ਲਾਂਗੇ। ਨਹੀਂ ਤਾਂ ਮੋਹ ਪਿਆਰ ਨਾਲ ਜਿਹੜਾ ਕੰਮ ਨਿਬੜ ਜੇ ਉਹਦੇ ਵਰਗੀ ਰੀਸ ਕੋਈ ਨਹੀਂ ਹੁੰਦੀ ਹਨਾ ਬਈ। ਪਰ ਉਹ ਕੁੱਤਾ ਬਹੁਤ ਅਮਰੀਕੀ, ਤੁਸੀਂ ਕਹੋ ਨਾ ਵਿਚਾਰਾ ਅਮਰੀਕੀ ਆਏ ਉਹਨੂੰ ਕਬੂਤਰ ਦੇ ਦੇ, ਉਹਨੂੰ ਐਂ ਕਰਦੇ ਉਹ, ਮੈਨੂੰ ਪਤਾ ਕੀ ਚੀਜ਼ ਆ ਉਹ ਬਈ। ਉਹ ਤਾਂ ਅਮਰੀਕੀ ਤੋਂ ਤਾਂ ਰੱਬ ਹੀ ਬਚਾਵੇ, ਕਿਸੇ ਵੀ ਚੀਜ਼ ਦੇ ਪਿੱਲ ਪਾ ਸਕਦਾ, ਇਕੱਲੇ ਕਬੂਤਰਾਂ ਦੇ ਨਹੀਂ। ਜਿਹੜੀ ਚੀਜ਼ ਵੀ ਪਈ ਦਿਸ ਗਈ ਨਾ, ਮੈਂ ਆਖਿਆ ਥਿਉਣੀ ਨਹੀਂ ਚੀਜ਼ ਉਹ, ਉਦੋਂ ਬਾਅਦ ਨਾ ਪਤਾ ਲੱਗਾ ਵੀ ਅਮਰੀਕੀ ਲੈ ਗਿਆ। ਚਲੋ ਕੋਈ ਨਾ ਯਾਰ, ਚੱਲਦੇ ਆਂ ਘਰੇ, ਚਾਹ ਰੱਖ ਚੱਲ ਗਏ ਇੱਥੇ ਆਪਾਂ ਮੁੜਦੇ ਹੀ ਆ ਬਸ, ਦੇਖਦੇ ਆਂ ਕਬੂਤਰ ਦਾ ਵੀ ਕਰਦੇ ਆਂ ਕੋਈ ਸੀਨ। ਪਰ ਕੀ ਯਾਰ ਬਾਬਿਓ, ਕੁਲਫੀ ਮਹਿੰਗੀ ਪਈ ਮੈਨੂੰ ਤਾਂ ਵੀਹਾਂ ਵਾਲੀ, ਪੁੱਛੋ ਹੀ ਨਾ। ਬਾ ਕਾਹਦੀ ਕੁਲਫੀ ਲਈ ਮੈਂ ਸਾਰੇ ਲੀੜੇ ਲਪੇਟ ਦੇ ਬਾਈ ਓਏ, ਲੋਰ ਵੀ ਲਿਬੜ ਗਈ ਕਿ ਨਹੀਂ, ਲੀੜੇ ਹੀ ਲਿਬੜੇ ਬਚ ਗਏ। ਭੈਣ ਜੋ ਮੈਂ ਇੱਥੋਂ ਲੈ ਲਈ ਬਾਦਲੋਂ, ਮੈਂ ਚੱਲ ਖਾ ਹੀ ਚੱਲਦਾ ਜਾਂਦੇ ਜਾਂਦੇ, ਮੈਂ ਖੋਲੀ ਬਈ ਤਾਂ ਚੌਣ ਲੱਗ ਗਈ ਟੱਪ ਨੂੰ ਲੈ ਭਾਵੇਂ ਕੁਲਫੀਆਂ ਆਈ ਜਾਵੇ ਨਾ, ਹੁਣ ਤਾਂ ਸਵਾਦ ਬਾਹਲੀ ਸੀਗੀ। ਮੈਂ ਰੋਕ ਹੀ ਗਿਆ ਤੇ ਮੈਂ ਖਾ ਹੀ ਲੈ ਕੇ, ਨਹੀਂ ਤਾਂ ਸਾਰੇ ਨੂੰ ਲਵੇੜ ਦੇਣਾ ਮੈਨੂੰ ਇਹਨੇ। ਭੈਣ ਨੀ ਕਿਵੇਂ ਹੋਈ ਹੋਈ ਜਾਂਦੀ ਹੈ। ਚਲੋ ਕੋਈ ਨਾ, ਚੱਲਦੇ ਆ ਘਰੇ ਛੇਤੀ ਛੇਤੀ ਯਾਰ। ਹਾਂਜੀ, ਚੱਲ ਪਈ ਘਰ ਨੂੰ, ਖੇਤ ਦੋ ਵਾਲੀ ਚਾਹ ਰੋਟੀ ਫੜਾ ਆਏ, ਠੀਕ ਆ ਕਿ ਨਹੀਂ? ਚਲਤੇ ਹੈ ਘਰੇ ਜਲਦੀ ਜਲਦੀ।
ਬਾਹਰ ਗਿਆ ਤੂੰ ਹਾਏ ਤਾਂ ਰੌਲਾ ਨਹੀਂ ਪਾਇਆ। ਆਹ ਕਿਹੜਾ ਕਰ ਦਿੰਦਾ ਨਾ ਨਾ।
ਮੈਂ ਚਾਹ ਮੈਂ ਮੈਂ ਕੁੱਤਾ ਪਤਾ ਨਹੀਂ ਗਿਆ
ਆਇਆ ਤਾਂ ਉਸ ਸਕੀਮ ਤੇ ਸੀਗਾ ਮੈਂ।
ਮੈਂ ਚਿੱਟਾ ਕੁੱਤਾ ਆਇਆ ਪਤਾ ਨਹੀਂ ਗਿਆ।
ਚੱਲ ਮੈਂ ਤੈਨੂੰ ਆਖਿਆ ਗੋਲਡਨ ਲੈਬਰ ਬਾਹਰ ਖੁੱਲ ਗਏ।
ਅੱਜ ਹੱਲ ਹੋ ਜੂ ਆਪਣਾ।
ਹੱਲ ਤਾਂ ਹੋਇਆ ਹੀ ਪਿਆ ਆਪਣਾ।
ਅੱਜ ਆਪਣੀ ਕੋਠੀ ਤੇ ਬੈਠਾ।
ਹੈ ਕਿਹੜੀ ਕੋਠੀ ਤੇ ਉਧਰ?
ਉਹਨਾਂ ਦੇ ਉਹਨਾਂ ਦੇ ਬੈਠਾ ਉਹਨਾਂ ਗਿੱਲੇ
ਨਹੀਂ, ਉਹਨਾਂ ਦੇ ਘਰੇ ਹੀ ਬੈਠਾ ਸੀ, ਮੈਂ ਦੇਖ ਕੇ ਆਇਆ ਅਮਰੀਕੀ ਕੇ।
ਕਿੰਨੇ ਦੇ?
ਹੂੰ ਹੂੰ ਕਿਹੜੀਆਂ ਤਾਰਾਂ ਤੇ?
ਅਮਰੀਕੀ ਥੱਲੇ ਤਾਰਾਂ ਤਾਂ ਮੈਂ ਵੀ ਦੇਖਿਆ ਸੀ। ਤਾਰਾਂ ਦੇ ਖੰਭੇ ਤੇ।
ਖੰਬੇ। ਉਹ ਤੇਰੀ ਤੇ ਤੇਰੀ ਦੀ ਆ ਛਾ ਛਾ ਵਸ਼ ਦਿੰਦਾ ਤੁਹਾਨੂੰ ਮਗਰੋਂ ਆ ਕੇ। ਵਾਟਰ ਪਾ ਗਏ ਜੀ ਸਾਰੇ ਕਬੂਤਰਾਂ ਨੂੰ, ਠੀਕ ਹੈ। ਤੇ ਚੋਬਰ ਨਾਲ ਮੈਂ ਉਹ ਲਿਆ ਦਿਆਂ ਤੇ ਭੇੜ ਦੇ ਚੱਲ ਉਹਨੂੰ।
ਆਂਦਾ ਇੱਕ ਲਾਈਨ ਦੱਸਣਾ ਨਹੀਂ ਕੀ ਲੈ ਕੇ ਆਉਣਾ, ਦੱਸਣਾ ਨਹੀਂ ਕੀ ਲੈ ਕੇ ਆਉਣਾ।
ਕੀ ਕਰਦਾ ਹੁਣ? ਕੀ ਲਿਆਉਂਦਾ ਪਤਾ ਨਹੀਂ, ਇਹ ਸਮਝ ਬਾਹਰ ਹੀ ਪਈ ਹੈ ਗੱਲ। ਤੇ ਇਹਦੇ ਨਾਲ ਜਾਇਆ ਮਾੜਾ ਜਿਹਾ, ਲੀਓ ਨੂੰ ਵੀ ਨਮਾਤਾ, ਇਹਦੇ ਨਾਲ ਬਾਲ ਜਾਇਆ ਤੇ ਫਿਊਲ ਪਵਾ ਲਿਆ ਵਾ ਬਾਈਕ 'ਚ, ਠੀਕ ਹੈ। ਫਿਰ ਆ ਕੇ ਦਾਣੇ ਦੂਣੇ ਪਾਉਣ ਵਾਲੇ ਖੇਤ ਚੱਲਦੇ, ਨੀਰਾ ਵੀ ਲੈ ਕੇ ਆਉਣਾ, ਮੋਤੀ ਦੇ ਪਾਊਡਰ ਪੂਡਰ ਦਵਾਈ ਲਾਉਣੀ ਹੈ, ਠੀਕ ਹੈ। ਲਿਓ ਕੂਲ ਪਲਾਈ ਬੈਠਾ ਦੇਖੋ, ਇਹ ਹੈ ਕੂਲ ਲਵਰ ਲਿਓ। ਆਇਆ ਚੱਲ ਗਏ, ਬੋਤਲ ਘਰੋਂ ਤੇ ਦਵਾ ਦੂੰ ਤੈਨੂੰ ਮੈਂ। ਹਾਂਜੀ, ਆ ਗਏ ਖੇਤ ਮੇਰੇ ਦੋਸਤੋ। ਇਹਦੇ ਚ ਕੀ ਆ ਓਏ? ਇਹ ਤਾਂ ਹੋਰ ਹੀ ਕੁਛ ਹੈ। ਨੀਰੇ ਵਾਲੀ ਗੱਡੀ ਲੈ ਕੇ ਆ ਗਏ ਭਾਈ। ਹੁਣ ਬਾਦਲ ਜਾਣਾ ਯਾਰ, ਫਿਊਲ ਪਵਾ ਕੇ ਲਿਆਉਣਾ ਬੋਤਲ 'ਚ, ਠੀਕ ਹੈ ਕਿ ਨਹੀਂ
ਹਾਂ, ਬਸ ਆ ਗਈ ਬੋਤਲ ਲਈ ਹੁਣ ਨਾਲ ਮੰਡੀ ਕੋਲ ਆਇਆ। ਕਿੰਨੇ ਰੁਪਏ
ਯਾਰ? ਭੁੱਲ ਗਏ, ਔਖਾ ਹੀ ਹੋ ਗਿਆ ਤਾਂ। ਇੱਕ ਮਿੰਟ ਯਾਰ।
ਹੱਥ ਹੈ ਇਹ ਜੀ ਆਪਣੀ ਇਹ ਜਿਹੜੀ ਅਸਾਂ ਰਹੀ ਉਹ ਸਬਜ਼ੀ ਆ ਮੈਂ ਯਾਰ।
ਕੀ ਰੇਟ ਆਈ? ਕੀ ਰੇਟ ਆਈ ਦੱਸੋ ਜੀ? ਹਾਂਜੀ, ਓ ਖੱਖੜੀ ਕੀ ਰੇਟ ਆ ਬਈ?
ਇਹ ਖੱਕੜੀ ਤੀਹ ਰੁਪਏ ਕਿਲੋ ਬਾਈ।
ਢਾਇਆ ਤਾਂ ਜਾਂਦਾ ਦੇ ਪਾਸੇ ਵਰਗੀ ਬਹੁਤ ਚੰਗੀ ਆ। ਕੱਦੂ ਐ ਕਿਵੇਂ ਈ?
ਇਹ ਕੱਦੂ
ਇਹ ਤੂੰ ਤਕੜਾ ਲਈ ਉਹਦਾ ਸਮਾਨ ਆਪਣੇ।
ਇਹ ਥੋੜੀ ਸਪਰੇਅ ਵੱਜ ਗਈ।
ਅੱਛਾ, ਠੀਕ ਆ, ਠੀਕ ਆ। ਆ ਚੀਜ਼ਾਂ ਆ ਚੀਜ਼ਾਂ ਚੰਗੀਆਂ ਯਾਰਾ, ਦੱਸ।
ਰੁਕ ਓਏ ਰੁਕ ਵੀ ਨਾ ਜਾਵੇ ਕੋਈ ਆਖਣੇ। ਇਹ ਬਹੁਤ ਮਹਿੰਗੀ, ਇਹ ਮਿਹਨਤ ਹੈ ਬੰਦੇ ਦੀ।
ਇਹ ਦਿੰਦੇ ਨਹੀਂ? ਇਹ ਦਿੰਦੇ ਨਹੀਂ? ਵੀਹ ਮਿੰਟ ਲੈ ਕੇ ਆਉਂਦੇ ਕੱਲਾ ਬੰਦੇ ਨੂੰ ਨੀ ਦਿੰਦੇ।
ਹਾਂ, ਬੰਦੇ ਨਹੀਂ ਕਹਾਂ ਯਾਰ, ਬੰਦਾ ਲਾਇਆ ਜਾਂਦਾ ਕੋਈ ਹੋਵੇ।
ਠੀਕ ਹੈ, ਠੀਕ ਹੈ।
ਦੱਸੋ ਲੈਣਾ ਕਿ ਦੱਸੋ, ਇਹਨਾਂ ਮੇਰੇ ਕੋਲ ਟਾਈਮ ਹੈ ਨਹੀਂ ਵੈਸੇ ਮੈਂ ਬਹੁਤ ਹੁੰਦਾ।
ਤੇ ਜਿਹੜਾ ਕੁਝ ਮੈਂ ਲੈਣਾ ਤੁਹਾਡੇ ਕੋਲ ਹੈ ਹੀ ਨਹੀਂ ਜੀ। ਹਾਂਜੀ, ਆ ਗਏ ਜੀ ਇੱਧਰਲੇ ਘਰੇ। ਲਾਈਟਾਂ ਲੁੱਟਾਂ ਜਾਂਦੀਆਂ ਜ਼ਗੀ ਤੜਕੇ ਦੀਆਂ ਤੇ ਬੰਦ ਕੀਤੀਆਂ ਨਹੀਂ ਤੇ ਬੰਦ ਹੁਣ ਕਰਨੀਆਂ ਵੀ ਨਹੀਂ। ਬੰਦ ਕਰਨ ਦੀ ਲੋੜ ਕੀ ਹੈ, ਕਿਉਂਕਿ ਹੁਣ ਤਾਂ ਦੂਰੀ ਯਾਰ ਤਾਂ ਦਿਨ ਛਿਪ ਗਿਆ। ਤੇ ਹੁਣ ਪਾਉਣ ਲੱਗਦਾ ਵੀ ਦਾਣੇ ਦੂਣੇ ਕਬੂਤਰਾਂ ਨੂੰ ਆਪਾਂ, ਠੀਕ ਹੈ। ਦੇਖੋ ਟਾਈਮ ਲੈਪਸ।
ਹਾਂਜੀ, ਤੇ ਨਾ ਯਾਰ ਪੰਗੇ ਦੇ ਨਾਲ ਯਾਰ, ਕਿਉਂ ਐਂ ਕਰਦਾ ਉਹਨਾਂ ਲਿਓ ਯਾਰ? ਦੇਖੋ ਲੈ। ਹਾਂ ਯਾਰ, ਦਾਣੇ ਬਈ ਪਾਲੇ ਟਰਿਆਂ 'ਚ। ਚੱਲ ਰੱਖੀਏ ਜੋੜਗਾ ਮੁਰੇ ਨਾ। ਖੁੱਡਾ ਨੰਬਰ ਇੱਕ ਤੋਂ ਕਰੀਏ ਸਟਾਰਟਿੰਗ। ਆਇਓ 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 ਪੁੱਤ। ਲਓ ਜੀ, ਖੁੱਡਾ ਨੰਬਰ ਇੱਕ 'ਚ ਰੱਖ ਤੇ, ਠੀਕ ਹੈ। ਲੇਟ ਹੋ ਗਏ ਤਾਂ ਹੀ ਭੱਜ ਕੇ ਪੈਂਦਾ ਦਾਣਿਆਂ ਨੂੰ। ਉਦੋਂ ਬਾਅਦ ਰੱਖ ਦਈਏ ਬਈ ਇੱਧਰ ਖੁੱਡਾ ਨੰਬਰ ਦੋ 'ਚ, ਠੀਕ ਹੈ ਨਾ। ਲਓ ਜੀ, ਖੁੱਡਾ ਨੰਬਰ ਦੋ 'ਚ ਵੀ ਰੱਖ ਤੇ, ਤੇ ਇਹਨਾਂ ਨੂੰ ਵੀ ਪਾ ਦਈਏ ਆਪਣੇ ਜਾਲ ਵਾਲਿਆਂ ਨੂੰ। ਆਇਓ ਬੇਟਾ ਆਇਓ। ਓਕੇ ਵੀ ਰਿਪੋਰਟ ਥੋੜੇ ਹੋਰ ਪਾ ਦਈਏ। ਕੋਈ ਨਾ, ਚੱਲਦੇ ਕੰਮ 'ਚ ਹੋ ਹੀ ਜਾਂਦਾ ਇੰਨਾ ਤਾਂ ਕਿੱਡੀ ਗੱਲ, ਬਹੁਤ ਪਾਤੇ ਖਾ ਲੈਣਗੇ। ਸੈੱਟ ਆ ਕੰਮ। ਆਏ ਕਬੂਤਰਾਂ ਕੋਲੇ ਪਿਆ ਸੀ ਬਈ, ਦਾਣੇ ਪਏ ਸੀਗੇ ਤਾਂ ਇਹਨਾਂ ਨੂੰ ਪਾਏ ਨਹੀਂ ਗਏ। ਹੁਣ ਆ ਗਏ ਇਧਰ ਪੱਠਿਆਂ ਵਾਲੇ ਪਾਸੇ। ਚਲੋ ਸ਼ੇਰੋ, ਆਇਓ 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 ਪੁੱਤ। ਲਓ ਜੀ, ਇਧਰ ਪੰਜੇ ਖੁੱਡਾਂ 'ਚ ਪਾਤੇ, ਇੱਕ ਤੋਂ ਲੈ ਕੇ ਪੰਜ ਤੱਕ, ਠੀਕ ਹੈ। ਯਾਰ ਫੋਨ ਆਈ ਜਾਂਦਾ ਇੱਕ ਵਾਰ ਨਵੀਂ ਦਾ ਚੋਬਰ ਦਾ। ਬੈਠਕ ਵਾਲੇ ਪਾਸੇ ਆਇਓ ਏ, ਆਇਓ ਪੁੱਤ ਓਏ, ਖਾਓ ਹਰੀ ਹਰੀ ਮੂੰਗੀ, ਆਜੋ ਆਜੋ ਆਜੋ। ਲਓ ਜੀ, ਦਾਣੇ ਤੁਹਾਡੇ ਸਾਹਮਣੇ ਪਾਤੇ ਸਾਰੇ ਕਬੂਤਰਾਂ ਨੂੰ ਆਪਾਂ, ਠੀਕ ਹੈ। ਤੇ ਪਾਣੀ ਇਹ ਤੋਂ ਪਹਿਲਾਂ ਪਾਇਆ ਹੋਇਆ, ਪਾਣੀ ਜਾਂਦੇ ਪਾ ਗਏ ਸੀਗੇ ਤੇ ਲਾਈਟਾਂ ਨੂੰ ਤਾਂ ਜਗੀ ਜਾਂਦੀਆਂ। ਅੰਦਰ ਦੋ ਜੋੜੀਆਂ ਬੈਠੀਆਂ, ਕੋਈ ਚੱਕਰ ਨਹੀਂ। ਜਦੋਂ ਰਾਤ ਨੂੰ ਆਏ ਆਪਾਂ ਇੱਧਰ, ਉਦੋਂ ਦੋਵੇਂ ਜੋੜਾਂ ਨੂੰ ਜਾ ਕੇ ਬੈਠ ਕੇ ਛੱਡ ਜਾਂਗੇ, ਠੀਕ ਆ ਬਾਬਿਓ। ਤੇ ਬਸ ਠੀਕ ਆ, ਦਾਣਿਆਂ ਵਾਲੀ ਆਹ ਸਾਂਭ ਕੇ ਆਪਣੀ ਬਾਲਟੀ ਅੰਦਰ। ਓਕੇ ਹੋ ਗਿਆ ਰਿਪੋਰਟਾਂ, ਯੈਸ ਕਮਾਂਡੋ, ਤੇ ਕੋਈ ਚੱਕਰ ਨਹੀਂ। ਦੇਖਤੇ हैं क्या बनता है। ਹਾਂ ਹਾਂ ਹਾਂ, ਓਕੇ। ਅਕਾਲੀ ਉਹਨੂੰ ਲੂਤਰੀ ਲੱਗੀ ਵੇ ਬਾਹਰ ਜਾਣ ਦੀ, ਤੁਹਾਨੂੰ ਸਹੀ ਦੱਸਾਂ ਤਾਂ, ਠੀਕ ਹੈ। ਜਦੋਂ ਬਾਹਰ ਖੁੱਲ ਗਿਆ ਨਾ ਤੇ ਉਦੋਂ ਇਹ ਪੂਰਾ ਖੁਸ਼ ਹੋ ਜਾਊਗਾ ਵੀ ਹੁਣ ਮੈਂ ਬਾਹਰ ਚੱਲਿਆ ਹੈਗਾ। ਦੇਖੋ ਲੈ, ਉਹਨਾਂ ਟਾਈਮ ਮੇਰੇ ਮੂਹਰੇ ਮੂਹਰੇ ਐਂ ਹੀ ਫਿਰਦਾ ਰਹਿਣਾ ਬਸ। ਚੱਲ ਪੁੱਤ ਜਾ ਘੁੰਮਿਆ, ਇੰਨਾ ਹੀ ਕੰਮ ਸੀਗਾ, ਹੁਣ ਇਹ ਵੀ ਖੁਸ਼। ਹੋਰ ਤਾਂ ਨਹੀਂ ਕੋਈ ਕੰਮ ਰਹਿੰਦਾ ਯਾਰ? ਨਹੀਂ, ਹੋਰ ਤਾਂ ਕੁਝ ਨਹੀਂ ਰਹਿੰਦਾ ਹਨਾ। ਆਂਡਿਆਂ ਉਂਡਿਆਂ ਦਾ ਹਿਸਾਬ ਕਿਤਾਬ ਜਿਹਾ ਕਰਨਾ ਸੀ ਨਾ, ਚਲੋ ਕਰਦੇ ਆਪਾਂ, ਕੋਈ ਗੱਲ ਨਹੀਂ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਰੁਕ ਕੇ ਆਪਾਂ। ਕੀ ਹੋ ਗਿਆ ਇਹਨੂੰ?
ਆ ਕੀ ਲਾਈ ਪਿਆ?
ਹੈਂ
ਆ ਕੀ ਕੋ ਲਾਈ ਪਿਆ?
ਦਿਖਾਈ।
ਮੇਰੇ ਕੋਲ ਖ- ਹੈ ਹੀ ਨਹੀਂ ਸੀ ਤਾਂ ਹੀ ਮੈਂ ਇੱਥੇ ਲਿਆ।
ਚਾਚਾ ਉਧਰ ਹੀ ਲੈ ਜੀ। ਨਹੀਂ ਨਹੀਂ, ਇੱਥੇ ਤਾਂ ਕੰਮ ਵੱਧ ਜੂਗਾ।
ਹੈਂ?
ਇੱਥੇ ਆਏ ਆ ਮੁੜ ਕੇ ਸਾਰਿਆਂ ਨੂੰ ਹੋ ਜੂਗੀ, ਫਿਰ ਲੈਣਾ ਕੀ ਆ। ਮਾੜਾ ਧਿਆਨ ਰੱਖਿਆ ਕਰ ਤੂੰ।
ਫਿਰ ਉਸ ਹਿਸਾਬ ਤੇ ਆਪਾਂ ਕਰ ਲੈਣੇ।
ਹਾਂ, ਕੁਛ ਨਹੀਂ, ਇਹਦੇ 'ਚ ਹਰੀ ਟੂਬ ਲਿਆਉਣੇ ਆਪਾਂ, ਇਹਨੂੰ ਘਰੇ ਛੱਡ ਚੱਲ।
ਓਏ ਉਹ ਹੋਈ ਆ, ਸਮਝ ਗਿਆ ਮੈਂ।
ਕਿਹੜੀ ਐਡੀ ਕੁ? ਹਾਂ, ਲੈ ਆਉਣੇ ਆਪਾਂ।
ਉਹ ਹੈ ਨਾ, ਉਹੀ ਕੰਮ ਹੋਇਆ ਜਿਹੜਾ ਉਹਦਾ ਹੋਇਆ ਸੀ।
ਹੈਂ? ਹਾਂ, ਉਹੀ ਕੰਮ ਹੋਇਆ, ਤਾਂ ਹੀ ਤੈਨੂੰ ਆਖੀ ਜਾਂਦਾ ਮੈਂ। ਮਤਲਬ ਕੀ ਪਤਾ ਹਜੇ ਰੁਕ ਜੇ ਬਿਮਾਰੀ, ਕੀ ਪਤਾ ਹੱਡਾ ਹੀ ਬਣਨਾ ਹੋਵੇ ਇਹਦੇ। ਹੱਡਾ ਬਣਨਾ ਹੋਇਆ ਤਾਂ ਇਹਦੀ ਅੱਖ ਚਿੱਟੀ ਚਿੱਟੀ ਹੋ ਜੂਗੀ ਤੇ ਐਡਾ ਸਾਰਾ ਬਣ ਜੂਗਾ ਕਰੜਾ ਕਰੜਾ।
ਠੀਕ ਆ। ਉਹ ਆ ਇਹ ਮੁੱਲ ਵਾਲੇ ਦਾ ਇਹ ਜਿਹੜਾ ਆਪ ਆਪ ਹੀ ਲੱਗ ਗਿਆ
ਉਹਦੇ ਤਾਂ ਚੀਰਾ ਲਾਈ ਕੱਢ ਦਾਂਗੇ ਬਾਹਰ ਆਪਾਂ। ਉਹਦਾ ਇਹ ਇਹਦੇ ਐਂ ਕਦੋਂ ਮੋਢੇ ਝੜੇ ਜੇ ਕਾਹਤੋਂ
ਉਹ ਕਮਜ਼ੋਰਾ ਕਰਤਾ ਭੈਣ ਦੀ ਹੈਂ, ਖੰਭ ਖਾਈਏ।
ਕਿ ਖੰਭ ਖਾਈ ਗਏ? ਚੱਲ ਵਧੀਆ, ਬਸ ਸਹੀ ਹੈ, ਸਹੀ ਹੈ।
ਉਦੋਂ ਬਾਅਦ ਇੱਟਾਂ ਪਾਤੀਆਂ, ਉਦੋਂ ਬਾਅਦ ਨਹੀਂ ਖਾਦੇ।
ਬੱਚਾ ਦਿਖਾਈ, ਬੱਚਾ ਬਹੁਤ ਸੋਹਣਾ। ਕਿਹੜਾ ਅੱਖ ਦਾ ਬਣੂਗਾ?
ਇਹ ਪਿਓ ਖੱਟੀਆਂ ਦਾ ਮਾਂ।
ਮੈਨੂੰ ਤਾਂ ਲੱਗਦਾ ਅੱਖਾਂ ਲੋਟ ਹੋ ਜਾਣ ਉਹੀ ਬਹੁਤ, ਅੱਖਾਂ ਅੱਖਾਂ ਬਾਅਦ ਚ ਹੀ ਬਣਾਵਾਂਗੇ,
ਇਹਦਾ ਪਿਓ ਵੀ ਬੜਾ, ਇਹਦੇ ਪਿਓ ਦਾ ਬੜਾ ਵੱਡਾ ਖੂੰਜਾ ਭੈਣ ਚੋਦ ਦਾ, ਜਮਾ ਉਸੇ ਤੇ ਹੀ ਗਿਆ।
ਥਾਮਣੇ ਲਾਵਾਂਗੇ। ਹੂੰ, ਬੱਚਾ ਉਹੋ ਜਿਹਾ ਹੀ ਆ ਨਾ ਓਏ, ਉੱਡੂਗਾ ਬਹੁਤ। ਚੱਲ ਕੋਈ ਗੱਲ ਨਹੀਂ, ਇਹਦੇ ਵਾਸਤੇ ਦਵਾਈ, ਇਹਦੇ ਵਾਸਤੇ ਦਵਾਈ ਲਾਉਣਾ ਆਪਾਂ, ਉਹ ਕੰਮ ਨਾ ਹੋ ਜੇ, ਇਹਨੂੰ ਘਰੇ ਹੀ ਛੱਡਿਆ।
ਅੱਖ ਤਾਂ ਸਹੀ ਕਰਦੀ ਪਹਿਲਾਂ। ਘਰੇ ਹੀ ਲੈ ਜਾਣਾ।
ਦਵਾਈ ਆਪਾਂ ਲੈ ਆਉਣੇ, ਲਿਆਉਣੀ ਆ ਤਾਂ ਨਹੀਂ ਮੈਂ ਲਿਆ ਦਿੰਦਾ ਦਵਾਈ, ਮੇਰੇ ਕੋਲੇ ਘਰੇ ਵੀ ਹੈ ਨਹੀਂ, ਮੈਡੀਕਲ ਤੇ ਲੈਣੀ ਪਊ।
ਮੇਰੇ ਕੋਲ ਤਾਂ ਆਪ, ਮੇਰੇ ਕੋਲ ਕੁਛ ਨਹੀਂ ਸੀਗਾ, ਮੈਂ ਤਾਂ ਬੁਖਾਰ ਬੁਖੂਰ ਵਾਲੀ ਨੂੰ ਮੈਂ ਉਹੀ ਛੰਡ ਦਿੰਦਾ।
ਸਮਝ ਗਿਆ? ਨਹੀਂ ਨਹੀਂ, ਬੁਖਾਰ ਤਾਂ ਨਹੀਂ, ਇਹ ਤਾਂ ਅੱਖ ਵਾਲੀ ਆਪਾਂ ਸਾਨੂੰ ਲੋਟ ਕਰ ਦਾਂਗੇ।
ਮੈਂ ਸਮਝ ਗਿਆ ਮੈਂ ਕਿਹੜੀ ਬਿਮਾਰੀ ਹੈ ਜਿਹੜੀ ਉਦੋਂ ਹੋਈ ਸੀ।
ਜੇ ਉਹ ਬਿਮਾਰੀ ਹੋ ਗਈ ਤਾਂ ਕੰਮ ਹੈਗਾ ਬਹੁਤ ਮਾੜਾ ਇਹ।
ਉਹ ਤਾਂ ਪਤਾ।
ਤੇ ਜੇ ਮੰਨ ਕੇ ਚੱਲ ਵੀ ਉਹ ਬਿਮਾਰੀ ਨਾ ਹੋਈ ਤੇ ਅੱਖ 'ਚ ਹੱਡਾ ਬਣ ਗਿਆ, ਪੱਕ ਗਿਆ ਚਿੱਟਾ ਚਿੱਟਾ, ਫਿਰ ਕੋਈ ਚੱਕਰ ਨਹੀਂ, ਫਿਰ ਠੀਕ ਹੋ ਜਾਊਗੀ। ਜੇ ਉਹ ਹੋਈ ਨਾ ਫਿਰ ਸਾਰਿਆਂ ਨੂੰ ਹੋਊਗੀ ਇਹ ਤੋਂ ਯਾ ਬਖਣਾ।
ਫਿਰ ਤਾਂ ਸਾਰਿਆਂ ਨੂੰ
ਚੱਲ ਕੋਈ ਨਾ, ਏਡੀ ਕੋਈ ਗੱਲ ਨਹੀਂ, ਬਿਮਾਰੀ ਦਾ ਹੱਲ ਹੈਗੇ ਸਾਰੀਆਂ ਦੇ ਹੈਗੇ ਆ, ਕੋਈ ਚੱਕਰ ਨਹੀਂ, ਬਾਹਰੋਂ ਇੰਪੋਰਟ ਕਰਾ ਲਾਂਗੇ ਆਪਾਂ।
ਇਹ ਹੱਲ ਹੈਗਾ ਬਈ।
ਅਮਰੀਕੀ ਦੇ ਹੱਡ ਭੰਨ ਕੇ ਆਉਣੇ ਆ?
ਹੈਂ?
ਅਮਰੀਕੀ ਦੇ ਹੱਡ ਭੰਨਣੇ ਆ?
ਨਿੱਕੀ ਹੱਡ ਮੈਂ ਵੇਖ ਕੇ ਆਇਆਗਾ, ਹੈਗਾ ਕੋਈ ਪਤਾ ਉਹ ਦੂਜੀ ਕੋਠੀ ਤੇ ਜਾ ਵੜਿਆ ਡਾ ਕਿਤੇ ਉੱਡਾ ਡਾੜੂ ਕੇ ਉਧਰਲੀ ਜਾ ਵੜਿਆ, ਉਹਦਾ ਆਪਦੀ ਕੋਠੀ ਉੱਤੇ ਲਾ।
ਹੈ ਨਹੀਂ ਕੋਠੀ ਤੇ ਬੈਠਾ ਜਾ ਯਾਰ। ਚੱਲ ਹਾਂਜੀ ਮੇਰੇ ਵੀਰੋ, ਚੱਲੇ ਆਂ ਜੀ ਘਰ ਨੂੰ। ਬਾਦਲ ਆਏ ਸੀਗੇ ਮੈਡੀਸਨ ਲੈਣ, ਤੇ ਸਹੀ ਦੱਸਾਂ ਤਾਂ ਮਨ ਜਿਹਾ ਵੀ ਲੱਗ ਰਿਹਾ, ਨਾਲੇ ਮੈਂ ਗੇੜਾ ਕੱਢਿਆਵਾਂਗੇ। ਆਹ ਲਿਆਂਦੀ ਬਈ ਮੈਡੀਸਨ ਅੱਖਾਂ ਵਾਸਤੇ, ਬਾਕੀ ਦੱਸਦੇ ਦੇ ਬਾਰੇ ਘਰੇ ਆ ਕੇ ਤੁਹਾਨੂੰ। ਹਾਂਜੀ, ਫੇਰ ਆ ਗਈ ਜੀ ਅਮਰੀਕੀ ਦੇ ਛਾਪਾ ਮਾਰਨ।
ਆ ਬੈਠਾ ਜਮਾ ਕੰਨੀ ਵਾਲਾ ਨਾ, ਜਮਾ ਕੰਨੀ ਵਾਲਾ ਬੈਠਾ।
ਹੈਂ? ਨਹੀਂ, ਕੰਨੀ ਤਾਂ ਇੱਧਰ ਲਾ, ਸੱਜੇ ਹੱਥ ਵਾਲਾ ਆ ਬੈਠਾ, ਆ ਬੈਠਾ ਵਿਚਾਲੇ ਬੈਠਾ ਜਿਹੜਾ ਇਹ ਕਬੂਤਰ ਹੈ।
ਹਾਂ, ਯਾ ਯਾ ਬ్రో, ਯਾ ਯਾ ਬ్రో,
ਆਹ ਇੱਕ ਸਾਡੇ ਤੋਂ ਵੀਡੀਓ ਬਣਾ ਕੇ ਆ ਵਿਚਾਲੇ ਲੜਦਾ।
ਵਿਚਾਲੇ ਹੀ ਬੈਠਾ ਜਮਾ।
ਹਾਂ, ਉਹੀ ਦਿਸਿਆ ਦਾ ਲੰਮਾ ਲੰਜਾ ਹੈਂ, ਉਤਰਦੇ ਐ, ਦਾਣੇ ਪਾਉਂਦਾ, ਪਾਣੀ ਪਾਉਂਦਾ ਤੇ ਫਿਰ ਉੱਡ ਕੇ ਤਾਂ ਹੀ ਬਹਿ ਜਾਂਦੇ ਆ।
ਉਹਦੇ ਯਾਰ ਉੱਤਰਦੇ ਕਿਉਂ ਨਹੀਂ ਭੈਣ, ਉੱਤਰਦੇ ਉੱਤਰਦੇ ਨਹੀਂ ਭੈਣ ਦੀ ਬਣਾ ਤਾੜਦੇ ਨਹੀਂ ਨਾ ਯਾਰ।
ਬੜਾ ਕੁੱਤਾ ਇਹ ਲੁੱਚੜ ਜਾ, ਕਿੱਥੇ ਐ
ਇੱਧਰ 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 ਇੱਧਰ
ਉਹ ਅਮਰੀਕੀ ਓਏ,
ਇੱਧਰ ਦਾ ਬੰਦ ਕਰੀ ਪਿਆ
ਅਮਰੀਕੀ ਓਏ, ਉਹ ਅਮਰੀਕੀ ਹੈ ਨਹੀਂ ਨਾ। ਇੱਕ ਮਿੰਟ ਹਟ ਜਾ, ਉਹ ਪਤਾ ਲੱਗ ਜੂ। ਹੈ ਨੀ ਗਾ, ਵੇਖ ਲੈ, ਚੱਲ ਚੱਲ
ਹੈਗਾ ਯਾਰ। ਉੱਦੀ ਵੀ ਐਂ ਕੀਤੀ ਸੀ ਆ ਪੈ ਭੈਣ ਦੀ ਫੁੱਦੀ
ਪਿਆ ਭੈਣ।
ਪੱਕਾ ਲਈ ਪਿਆ ਲੱਗਦਾ ਤਾਂ ਨਹੀਂ ਜਿਵੇਂ ਪਿਆ ਹੁੰਦਾ ਕਿ ਖੇਤ 'ਚ ਪਏ ਆ।
ਹੈ ਹੈ ਨਹੀਂ, ਕੰਧ ਨਾਲ ਹਿੜਦੀ ਭੈਣ ਸਾਰੀ ਹਿਲ ਚਿਣ ਦੀ ਹੈ ਨਹੀਂ ਹਨਾ।
ਕੰਧ ਨਹੀਂ ਛੱਡਦਾ ਇਹ ਮਾਂ ਡਾ ਦੀ ਭੈਣ ਦੀ ਕਬੂਤਰ ਬੰਨੀ ਪਿਆ ਛਤਰੀ ਤੇ, ਛਤਰੀ ਤੇ ਕਬੂਤਰ ਬੰਨੀ ਪਿਆ
ਨਹੀਂ ਨਹੀਂ, ਰਹਿਣ ਦੇ ਰਹਿਣ ਦੇ। ਹੈਂ ਹਾਂ ਕਰਦਾ ਹੀਲਾ, ਪਹਿਲਾਂ ਤੂੰ ਆਹ ਦਵਾਈ ਫੜ ਜੇਬ ਚ ਪਾ।
ਹਨਾ।
ਇੱਕ ਆਹ ਦਵਾਈ ਬਾਰੇ ਵੀ ਦੱਸ ਦਈਏ।
ਆ ਤੋੜਤੀ ਓਏ, ਇਹ ਤੋੜਤੀ,
ਨਹੀਂ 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 ਨਹੀਂ, ਟੁੱਟੀ ਨਹੀਂ, ਖੁੱਲ ਗਈ ਖੁੱਲ ਗਈ ਖੁੱਲ ਗਈ।
ਖੁੱਲ ਗਈ।
ਆ ਦੇਖ, ਆਈ ਟੁੱਟੀ ਨਹੀਂ, ਆ ਦੇਖ ਖੁੱਲ ਗਈ।
ਆ ਯਾਰ ਕਿਵੇਂ ਕਰ ਗਏ, ਲੋਟ ਨਹੀਂ ਆਉਂਦਾ ਯਾਰ।
ਭੈਣ ਜੋ ਨਾੜੀ ਡਿੱਗ ਪੈਣਗੇ ਦੋਵੇਂ ਦੇਣਾ ਇਹ।
ਹਾਂ ਮਨਪ੍ਰੀਤ, ਇਹ ਲੋਟ ਨਹੀਂ ਆਉਂਦਾ ਭੈਣ ਨੂੰ, ਕੀ ਹੱਲ ਕਰ ਗਿਆ ਇਹ?
ਹਾਂ ਯਾਰ ਨਹੀਂ, ਇਹ ਬੰਨੀ ਲਾਈ ਲੂਈ ਕਿੱਥੇ ਸੀਗੀ ਕੰਜਰ? ਅੱਛਾ ਗਾਂਹ ਲਾਈ ਹੈ ਨਾ।
ਇਹ ਇੱਥੇ ਲੈਣਾ
ਪਹਿਲਾਂ ਤਾਂ ਆ ਦਵਾਈ ਠੀਕ ਆ, ਨਾਲੇ ਇਹਦੇ ਦਰਸ਼ਕਾਂ ਬਾਰੇ ਦਰਸ਼ਕਾਂ ਨੂੰ ਦੱਸ ਗਏ ਤਾਂ ਕੋਈ ਗੱਲ ਨਹੀਂ, ਪੈਂਤੀ ਰੁਪਈਆਂ ਦੀ ਕੋਲੀ ਠੀਕ ਹੈ।
ਕਿੰਨੇ ਦੀ ਆਈ ਬਈ?
ਆਹ ਦਵਾਈ ਆ ਬਾਈ, ਜੇ ਕਿਸੇ ਭਰਾ ਦੇ ਕਬੂਤਰ ਦੀਆਂ ਅੱਖਾਂ ਖਰਾਬ ਹੋਣ, ਠੀਕ ਹੈ, ਅੱਖਾਂ ਪਾਣੀ ਆਉਂਦਾ ਹੋਵੇ, ਸੁੱਜੀਆਂ ਹੋਣ, ਕੁਛ ਵੀ ਹੋਵੇ ਯਾਰ, ਮੁੱਖ ਦੀ ਗੱਲ ਆ ਅੱਖਾਂ ਸੰਬੰਧਿਤ ਕੋਈ ਵੀ ਬਿਮਾਰੀ ਹੋਵੇ, ਇੱਕ ਹਲਕੀ ਜਿਹੀ ਬੂੰਦ ਸੁਬਾਹ, ਇੱਕ ਹਲਕੀ ਜਿਹੀ ਬੂੰਦ ਸ਼ਾਮ ਨੂੰ, ਦੋ ਦਿਨ ਪਾਉਣੀ ਹੈ ਤੇ ਅੱਖਾਂ ਬਜਾਜ ਦੇ ਬੱਲਬ ਵਾਂਗੂ ਜਗਣਗੀਆਂ।
ਪੈਂਤੀਆਂ ਦੇ।
ਆ ਲੈ ਆਹ ਦਵਾਈ ਹੈ, ਆ ਨਾ ਪੜ੍ਹ ਲਓ ਇਹਦਾ ਚੰਗੀ ਤਰ੍ਹਾਂ ਤੁਹਾਨੂੰ ਦਿਖਾਤੀ। ਹੁਣ ਨਾ ਪੁੱਛੋ ਵੀ ਅੱਖਾਂ ਤੋਂ ਕਿਹੜੀ ਦਵਾਈ ਹੈ, ਅੱਖਾਂ ਤੋਂ ਆਹ ਦਵਾਈ ਹੈ।
ਆ ਬਲਦ ਬਣਿਆ ਨਾ।
ਹਾਂ ਇਹ ਬਲਦ ਵਾਲੀ ਕੰਪਨੀ ਹੈ, ਬੜੀ ਤਗੜੀ ਆ ਜੀ। ਹੋਰ ਕਿਵੇਂ ਆ ਫਿਰ?
ਮੈਂ ਤਾਂ ਹੁੰਦੇ ਨਹੀਂ ਹੈਂ, ਠੀਕ ਹੈ।
ਕਬੂਤਰ ਸਾਡਾ ਫੜ ਕੇ ਦੇ।
ਆਉਂਦੇ ਨਹੀਂ ਉਹ।
ਆਉਂਦਾ ਕਿਉਂ ਨਹੀਂ ਯਾਰ? ਦਿਨੇ ਤੁਹਾਡੇ ਘਰੇ ਦਾਣੇ ਖਾਈ ਜਾਂਦਾ ਥੱਲੇ ਫਿਰਦਾ ਬਾਈ ਯਾਰ।
ਉਹ ਮੈਂ ਹੁੰਦੇ ਨਹੀਂ ਘਰੇ, ਮੈਂ ਬਾਹਰ ਗਿਆ ਜਾਂਦਾ ਹੁੰਦਾ।
ਤੂੰ ਕਿੱਥੇ ਹੁੰਦਾ ਬਾਹਰ? ਤੂੰ ਜਾਣਾ ਇਟਲੀ ਜਾਣਾ ਬਾਹਰ, ਤੂੰ ਤੂੰ ਆ ਗਿਆ ਬਾਹਰ ਜਾਣ ਵਾਲਾ।
ਹੁੰਦੇ ਮੈਂ ਹੁੰਦੇ ਨਹੀਂ ਘਰੇ, ਬਹਿੰਦੇ ਨਹੀਂ ਇਹ, ਆਉਂਦੇ
ਉਹ ਗੋ ਚੱਲ ਭੁੱਖੇ ਥੋੜੀ, ਭੁੱਖੇ
ਚੱਲ ਫਿਰ
ਘਰੇ ਵੜਦੇ ਨਹੀਂ ਇਹ,
ਥੋੜੀ ਤੁਰੇ ਫਿਰਦੇ,
ਬਾਈ ਯਾਰ ਮੇਰੀ ਕੀ ਸਾਨੂੰ ਨਾ ਦੱਸ, ਮੇਰੀ ਗੱਲ ਤਾਂ ਸੁਣ ਲਾ।
ਵੜਦੇ ਨਹੀਂ ਇਹ।
ਜਦੋਂ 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 ਯਾਰ
ਉਹਦੇ ਆਏ ਸੀ ਉਹਦੇ
ਭੁੱਖੇ ਦਿਨ ਤੁਰੇ ਫਿਰਦੇ।
ਜਦੋਂ ਯਾਰ ਦਿਨੇ ਦਾ ਜਦੋਂ ਦਿਨੇ ਉੱਤਰਦੇ ਐਂ ਕਰੀ, ਦਿਨੇ ਦਾਣੇ ਨਾ ਪਾਏ ਉਹਨੂੰ, ਦਾਣੇ ਨਾ ਪਾਏ ਉਹਨੂੰ ਇੱਕ ਦਿਨ, ਤੇ ਆਪੇ ਖੁੱਡੇ 'ਚ ਵੜਨਗੇ ਤੇਰੇ।
ਹੈ ਤੇ ਮੈਂ ਹੁੰਦੇ ਨਹੀਂ, ਮੈਂ ਘਰੇ ਦੇ ਨਹੀਂ ਹੈਂ, ਤੇ ਖੁੱਡੇ 'ਚ ਵੜਦੇ ਨਹੀਂ,
ਖੁੱਡੇ 'ਚ ਦਾਣੇ ਪਾਇਆ ਕਰ, ਤੂੰ ਵੜਨਗੇ।
ਤੇ ਖੁੱਡੇ 'ਚ ਵੜਦੇ ਨਹੀਂ।
ਚੰਗਾ ਯਾਰ ਅਮਰੀਕੀ ਯਾਰ ਸਾਨੂੰ ਨਹੀਂ ਨਹੀਂ ਫਿਰ ਖਾਂਦੇ ਕਿੱਥੋਂ ਆਏ?
ਇੱਥੇ ਬੈਠੇ ਨੇ ਹੁਣ ਤਾਂ ਸਾਰਾ ਦਿਨ ਬੈਠੇ ਰਹਿਣਗੇ ਤੇ ਬਾਹਰ ਥੱਲੇ ਚੁੱਕ ਕੇ ਭੱਜ ਜਾਂਦੇ।
ਥੱਲੇ ਏਡੇ ਤੁਹਾਡੀ ਕਿਹੜੀ ਮਿੱਲ ਲੱਗੀ ਤੇ ਵੀ ਕਣਕ ਡੁੱਲੀ ਪਈ ਐ, ਸੋਡੇ ਚੁੱਕ ਲੈਂਦੇ ਆ। ਤੂੰ ਤੂੰ ਕਣਕ ਪਾਉਣਾ, ਦਾਣੇ ਪਾਉਣਾ, ਪਾਣੀ ਪਾਉਣਾ, ਸਾਰਾ ਕੁਝ ਪਾਉਣਾ ਥੱਲੇ ਇਹਨਾਂ ਨੂੰ।
ਨਹੀਂ ਆਉਂਦੇ ਫਿਰ ਇਹ। ਉਹ ਨਹੀਂ ਪੀਂਦੇ, ਭਾਵੇਂ ਬੱਠੇ ਬੁੱਠੇ ਦੀ ਪੀ ਕੇ ਭੱਜ ਜਾਂਦੇ ਆ।
ਲੈ ਦੂਜੇ ਕਬੂਤਰ ਇਹਦੇ ਪੀਂਦੇ ਹੀ ਨਹੀਂ।
ਆਹੋ,
ਭੈਣ ਚੋ ਵੱਡਾ ਬਣ ਗਿਆ ਅਮਰੀਕੀ ਉਸਤਾਦ ਹੁਣ।
ਨਹੀਂ ਆਉਂਦੇ। ਮੈਂ ਤਾਂ ਜੇ ਆ ਗਏ ਤਾਂ ਮੈਂ ਤਾਂ ਬਹੁਤ ਜ਼ੋਰ ਮਾਰਿਆ, ਨਹੀਂ ਆਉਂਦੇ।
ਨਹੀਂ ਆਉਂਦੇ।
ਮੈਂ ਖੁੱਡਾ ਖੋਲ ਖੋਲ ਕੇ ਨਹੀਂ ਬਹਿੰਦੇ, ਆਉਂਦੇ ਨਹੀਂ, ਇੱਥੇ ਰਹਿੰਦੇ ਤਾਂ ਹੀ ਰਹਿੰਦੇ,
ਹਾਂ
ਜ਼ੋਰ ਤਾਂ ਮੈਨੂੰ ਪਤਾ,
ਬਸ
ਤਾਂ ਹੀ ਰਹਿੰਦੇ ਆ।
ਜ਼ੋਰ ਤਾਂ ਮੈਨੂੰ ਪਤਾ ਤੂੰ ਬਹੁਤ ਮਾਰਦਾ,
ਤਾਂ ਹੀ ਰਹਿੰਦੇ।
ਠੀਕ ਆ ਠੀਕ ਆ, ਜ਼ੋਰ ਤਾਂ ਸਹੀ ਗੱਲ ਤੂੰ ਬਹੁਤ ਮਾਰਦਾ ਅਮਰੀਕੀ।
ਜ਼ੋਰ ਤਾਂ ਪਤਾ ਮੈਨੂੰ।
ਉੱਡ ਗਏ ਹੁਣ ਸਾਰੇ ਹੀ। ਆਪਣਾ ਗਿਆ ਵਿੱਚ ਤਾਂ ਜਾ ਵੜਿਆ।
ਆਪਣਾ ਉਹ ਬੈਠਾ ਤਾਂ ਜਾ ਵੜਿਆ।
ਇਹਦਾ ਬੱਚਾ ਹੈ ਤੇਰਾ?
ਬੱਚਾ ਨਹੀਂ, ਕਾਲੇ ਸਿਰ ਦਾ ਕਬੂਤਰ ਹੈ, ਵੱਡਾ ਕਬੂਤਰ ਹੈ ਕਾਲੇ ਸਿਰ ਦਾ।
ਅੱਛਾ ਅੱਛਾ, ਉਹ ਫਿਰ ਤਾਂ ਇਹ ਤੇ ਕਹੀ ਜਾਂਦਾ
ਕਈ ਦਿਨਾਂ ਦਾ ਹਾਂ ਇੱਥੇ ਹੀ ਫਿਰਦਾ ਉਹ, ਤੇ ਇੱਥੋਂ ਫੜ ਕੇ ਦੇ ਇਦਨ ਆ ਗਿਆ ਹੁਣ ਸਾਨੂੰ।
ਜੇ ਆ ਗਿਆ ਤਾਂ ਫਰਕ ਲੈ ਜੀ।
ਉਹ ਤੈਨੂੰ ਇੱਕ ਚੰਗੀ ਰਾਏ ਦਿੰਦਾ, ਮੇਰੀ ਗੱਲ ਸੁਣ, ਐਂ ਕਰ ਦਾਣੇ ਨਾ ਪਾ ਕੱਲ ਨੂੰ ਇਹਨਾਂ ਨੂੰ, ਤੇ ਦਾਣੇ ਖੁੱਡੇ 'ਚ ਹੀ ਪਾ, ਤੇ ਜਦੋਂ ਖੁੱਡੇ 'ਚ ਵੜ ਗਿਆ ਫੜ ਦੀ, ਦੱਸ ਦੀ ਸਾਨੂੰ। ਚੰਗਾ ਹੁਣ ਐਂ ਤੈਨੂੰ ਪਤਾ ਭੁੱਖੇ ਮਰਦੇ ਖੁੱਡੇ ਤਾਂ ਵੜਨਾ ਹੀ ਪਊ, ਤੇ ਦਾਣੇ ਹੋਏ ਖੁੱਡੇ 'ਚ ਜਦੋਂ ਬਾਹਰ ਮਿਲੇ ਹੀ ਨਾ ਇਹਨਾਂ ਨੂੰ, ਤੇ ਕੱਲ ਨੂੰ ਸਾਡਾ ਕਬੂਤਰ ਫੜ ਕੇ ਦੇ ਕਿਵੇਂ ਨਾ ਕਿਵੇਂ।
ਮੈਂ ਤਾਂ ਸਾਫਾ।
ਅੱਛਾ, ਉਦੋਂ ਬਾਅਦ ਡਿਊਟੀ ਤੇ ਆਨਾ? ਠੀਕ ਹੈ। ਹੈਂ, ਡਿਊਟੀ ਤੇ ਲੱਗਿਆ ਇਹ। ਹਾਂ, ਧਾਰਾਂ ਧੂਰਾਂ ਲਾਉਂਦੀ। ਚੱਲ ਚੱਲ।
ਬਸ ਉਹ ਦੇ ਦੇ ਮੈਨੂੰ, ਡਿਊਟੀ ਲਵਾਉਂਗਾ।
ਹਾਂ, ਕੋਈ ਗੱਲ ਨਹੀਂ, ਉਹ ਤਾਂ ਕੱਲ ਨੂੰ ਲਵਾਵਾਂਗੇ। ਹਾਂਜੀ, ਤੇ ਇਧਰ ਇਹ ਦੋਵੇਂ ਜੋੜੀਆਂ ਨੂੰ ਵੀ ਪਾਤਾ ਬਈ ਦਾਣਾ ਪਾਣੀ। ਅੱਜ ਦਾ ਦਿਨ ਹੋਰ ਬੈਠਣ ਦਿਓ ਤੇ ਕੱਲ ਨੂੰ ਸ਼ਾਮ ਨੂੰ ਇਹ ਦੋਵੇਂ ਜੋੜੀਆਂ ਨੂੰ ਫੇਰ ਆਪਾਂ ਬੈਠ ਕੇ ਐਡ ਕਰ ਦਿਆਂਗੇ। ਬਾਕੀ ਓਕੇ, ਬਸ ਨਾ ਅਮਰੀਕੀ ਦੇ ਬਿਆਨ ਤੁਸੀਂ ਸੁਣ ਹੀ ਲਏ। ਉਹਨੇ ਟੰਗ ਬਣਾਉਣੀ ਆ ਉਹਨੇ ਸਾਡੇ ਤੋਂ, ਹੋਰ ਕੋਈ ਗੱਲ ਨਹੀਂ, ਬਾਤ ਨਹੀਂ। ਚੱਲ ਸਾਨੂੰ ਐ ਬਜ਼ੁਰਗ ਬੰਦਾ ਕਾਹਤੋਂ ਯਾਰ ਮੋਹ ਪਿਆਰ ਨਾਲ ਕਰ ਲਗੇ ਕੰਮ ਅਸੀਂ ਤੇ। ਚਲੋ ਕੋਈ ਨਾ, ਕਬੂਤਰ ਕਰੋ ਤੁਹਾਡੇ ਤਾਰ ਤੇ ਉੱਥੇ ਬੈਠਾ ਸੀ ਨਾ, ਉੱਥੇ ਉੱਤੇ ਉਹਨਾਂ ਦੇ ਘਰੇ ਉੱਤਰ ਤੁਹਾਨੂੰ ਦਿਖਾਇਆ ਮੈਂ। ਕਰ ਲਾਂਗੇ ਕਬੂਤਰ ਮੈਂ ਅਸੀਂ ਆਪ ਹੀ ਨਹੀਂ ਮਗਰ ਪਏ ਹਨਾ। ਜਿੱਦਣ ਅਸੀਂ ਜਾ ਵੜੇ ਨਾ ਕਾਇਮ ਹੋ ਕੇ ਹਨਾ, ਵੀ ਕਾਇਮ ਹੁੰਦੀ ਉਹਦੀ ਮਨ ਬਣਾ ਕੇ ਵੀ ਅੱਜ ਲਿਆਉਣਾ ਹੀ ਲਿਆਉਣਾ, ਤੇ ਅਸੀਂ ਦੋ ਘੰਟੇ 'ਚ ਕਬੂਤਰ ਫੜ ਲਾਂਗੇ। ਹੋਰ ਦੱਸੋ, ਉਹ ਆਪ ਹੀ ਹੱਥ ਟਾਲੀ ਜਾਂਦੇ, ਕੋਈ ਨਾ ਯਾਰ ਫਿਰਦਾ ਰਹਿਣ ਦੇ, ਜਾਣ ਦੇ। ਬਾਕੀ ਓਕੇ, ਲੀਓ ਨੇ ਰੋਟੀ ਪਾਣੀ ਖਾ ਵੀ ਲਿਆ ਸਭ ਕੁਝ ਹਨਾ, ਤੇ ਕਬੂਤਰਾਂ ਦਾ ਵੀ ਦਾਣਾ ਪਾਣੀ ਸਾਰਿਆਂ ਨੂੰ ਪਾਤਾ, ਸੈੱਟ ਰਿਪੋਰਟਾਂ। ਬਸ ਲਗਭਗ ਤਾਂ ਐਂਡਿੰਗ ਹੀ ਹੈ। ਜਦੋਂ ਬਾਅਦ ਕੋਈ ਕਲਿੱਪ ਸ਼ੂਟ ਹੋਈ ਤਾਂ ਕਰਕੇ ਐਂਡਿੰਗ ਕਰਦੇ ਹਾਂ ਵਲੌਗ ਦੀ ਆਪਾਂ।